ਸਾਡੇ ਜੀ ਮਾਨਯੋਗ ਸੀਨੀਅਰ ਪੁਲਿਸ ਕਪਤਾਨ ਕਪੂਰਥਲਾ ਸਾਹਿਬ ਵੱਲੋਂ ਬੇਗੋਵਾਲ ਕਸਬਾ, ਭੁਲੱਥ ਤੇ ਨਡਾਲਾ, ਇੱਥੇ ਟ੍ਰੈਫਿਕ ਦੀ ਜ਼ਿਆਦਾ ਸਮੱਸਿਆ ਹੋਣ ਕਰਕੇ ਬਹੁਤ ਜ਼ਿਆਦਾ ਜਾਮ, ਆਮ ਪਬਲਿਕ ਜਿਹੜੀ ਹੈ ਬਹੁਤ ਜ਼ਿਆਦਾ ਹਰਾਸ ਹੋ ਰਹੀ ਸੀ। ਉਹਨਾਂ ਦੀਆਂ ਹਦਾਇਤਾਂ ਮੁਤਾਬਕ ਉਹਨਾਂ ਇੰਸਟਰਕਸ਼ਨਾਂ ਦੇ ਕੇ ਸਾਨੂੰ ਇੱਥੇ ਮੇਰੇ ਨਾਲ ਇੱਕ ਹੈੱਡ ਕਾਂਸਟੇਬਲ ਔਰ ਇੱਕ ਏਐਸਆਈ ਸੁਖਵਿੰਦਰ ਸਿੰਘ ਮੈਨੂੰ ਇੱਥੇ ਲਗਾਇਆ ਗਿਆ ਵਾ। ਔਰ ਆਮ ਪਬਲਿਕ ਨੂੰ ਮੈਂ ਅਪੀਲ ਕਰਦਾ ਹਾਂ ਕਿ ਕੋਈ ਵੀ ਆਪਣੇ ਬੇਢੰਗੇ ਵਾਹਨ, ਪ੍ਰੈਸ਼ਰ ਹਾਰਨ ਜਾਂ ਕੋਈ ਗਲਤ ਵਹੀਕਲ ਆਪਣਾ ਨਾ ਮਤਲਬ ਚਲਾਵੇ, ਉਹਨਾਂ ਦੇ ਡਾਕੂਮੈਂਟ ਜਿਹੜੇ ਆਪਣੇ ਕਲੀਅਰ ਰੱਖੇ। ਔਰ ਦੁਕਾਨਦਾਰਾਂ ਨੂੰ ਵੀ ਆਪਾਂ ਅ, ਅ, ਖਲੋ ਕੇ ਬਿਲਕੁਲ ਦੱਸ ਦੱਸ ਕੇ ਜਾਈਦਾ, ਜਿਹੜਾ ਵਾਧੂ ਸਮਾਨ ਤੁਸੀਂ ਰੱਖਿਆ ਵਾ, ਜਿਹਦੇ ਨਾਲ ਟ੍ਰੈਫਿਕ ਸਮੱਸਿਆ ਬਣਦੀ ਹੈ, ਉਹ ਆਪਣਾ ਕਲੋਜ਼ ਰੱਖਣ ਜੀ।
ਨੌਜਵਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਜਿਹੜੇ ਅ, ਮੁੱਲਾ ਫੈਸ਼ਨ ਹੈਗੇ, ਵੱਡੇ ਵੱਡੇ ਹਾਰਨ ਲਾ ਕੇ ਤੁਰੇ ਫਿਰਦੇ, ਜਿਹਦੇ ਨਾਲ ਕੋਈ ਬਿਮਾਰ ਬਜ਼ੁਰਗ ਤੁਰਿਆ ਜਾਂਦਾ, ਉਹਨੂੰ ਅਟੈਕ ਦੀ ਪ੍ਰੋਬਲਮ ਹੋ ਸਕਦੀ ਹੈ। ਉਹਨਾਂ ਨੂੰ ਇਹ ਹਦਾਇਤ ਕੀਤੀ ਵੀ ਇਹ ਕੰਮ ਸਾਰੇ ਆਪਣੇ ਪ੍ਰੈਸ਼ਰ ਹਾਰਨ ਦੇ ਬੰਦ ਕਰਨ ਔਰ ਡਾਕੂਮੈਂਟ ਪੂਰੇ ਕਰਨ। ਨਾ ਕਰਨ ਦੀ ਵਜ੍ਹਾ ਅਸੀਂ ਬਿਲਕੁਲ ਚਲਾਨ ਕਰਾਂਗੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ।
ਸਵੇਰ ਦੇ ਅੱਜ ਤੱਕ ਕਿੰਨੀਆਂ ਕੁ ਗੱਡੀਆਂ ਤੁਹਾਡੇ ਵੱਲੋਂ ਚੈੱਕ ਕੀਤੀਆਂ ਗਈਆਂ?
ਗੱਡੀਆਂ ਜੀ ਅਸੀਂ ਕਰੀਬ ਵੀਹ ਪੱਚੀ ਗੱਡੀਆਂ ਚੈੱਕ ਕਰ ਦਿੱਤੀਆਂ ਔਰ ਜਿਹੜੇ ਵਿਦਆਊਟ ਕਾਗਜ਼ ਜਾਂ ਵੱਡੇ ਵੱਡੇ ਹਾਰਨ ਵਾਲੇ ਛੇ ਸੱਤ ਚਲਾਨ ਵੀ ਭਰ ਚੁੱਕੇ ਆ।